ਸੋਹਣੀ
ਸਾਨੂੰ ਨਾ ਕੋਈ ਦੱਸ ਰਿਹਾ ਸੀਗਾ ਕਿ ਨਾਲ ਵਾਲੇ ਆਡੀ 'ਚ ਪੈ ਰਹੀਆਂ ਕੁੱਕਾਂ ਦਾ।
ਕੁੱਕ ਪਾ ਰਹੀ ਸੀ ਮੈਂ।
ਗੁਰਨਾਮ ਸਰ ਨਾਲ ਮੂਵੀ ਹੋਈ ਹੈ ਯਾਰ, ਮਜ਼ਾਕ ਥੋੜੀ ਹੈ। ਦੁਨੀਆ ਐਨ ਦੂਰੋਂ ਦੇਖਦੀ ਹੁੰਦੀ ਹੈ ਰੀਲਾਂ ਰੂਲਾਂ ਕਿ ਕਾਸ਼ ਇੱਕ ਵਾਰੀ ਸ਼ੋਅ ਤੇ ਇਕੱਠੇ ਮੂਵੀ ਕੀਤੀ ਹੈ, ਤੇ ਬਹੁਤ ਜ਼ਿਆਦਾ ਖੁਸ਼ ਹੂੰ।
ਜਦ ਤੱਕ ਫ਼ਿਲਮ ਨਹੀਂ ਲੱਗੀ, ਮੇਰੇ ਹੱਥਾਂ 'ਚੋਂ ਪਸੀਨੇ ਹੀ ਆ ਰਹੇ ਸੀ। ਉੱਦਾਂ ਕਦੇ ਮੈਨੂੰ ਪਸੀਨਾ ਨਹੀਂ ਆਇਆ, ਅੱਜ ਮੈਨੂੰ ਪਸੀਨੇ ਆ ਰਹੇ ਸੀ।
ਪਹਿਲਾਂ ਨਾ ਚੌਵੀ ਮਈ ਨੂੰ ਫਿਲਮ ਅਨਾਉਂਸ ਹੋਈ, ਫਿਰ ਇਲੈਕਸ਼ਨ ਅਨਾਉਂਸ ਹੋ ਗਿਆ। ਤਾਂ ਮੈਂ ਮਨੀਸ਼ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਕਿ ਯਾਰ ਇਲੈਕਸ਼ਨ ਅਨਾਉਂਸ ਹੋ ਗਿਆ। ਤਾਂ ਭਾਜੀ ਨੇ ਹੋਰ ਨਹੀਂ ਕੁਛ ਕਿਹਾ, ਕਹਿੰਦੇ ਇਹ ਫਿਲਮ ਉਸ ਡੇਟ ਤੇ ਜਾਣੀ ਹੈ ਜਿੱਥੇ ਇਹਦੀ ਕਿਸਮਤ ਹੈ, ਜਿੱਥੇ ਇਹਨੇ ਸੁਪਰ ਹਿੱਟ ਹੋਣਾ। ਉਸ ਤੋਂ ਬਾਅਦ ਪਤਾ ਨਹੀਂ ਸਡਨਲੀ ਫਿਰ ਰੱਬ ਨੇ ਜਿਵੇਂ ਆਪਦੇ ਮੈਜਿਕ ਚਲਾਏ ਤੇ ਡੇਟ ਸ਼ਿਫਟ ਹੋਈ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ। ਫਿਲਮ ਦਾ Premiere ਅੱਜ ਹੋ ਗਿਆ Rose Rosy Te Gulab, ਦਾ ਮੋਸਟ ਅਵੇਟਡ ਫਿਲਮ ਅੱਜ ਫਾਈਨਲੀ ਸਿਨੇਮਾ ਘਰਾਂ ਦੇ ਵਿੱਚ ਹੈ। ਸੋ ਗੁਰਨਾਮ, ਪਹਿਲਾਂ ਤਾਂ ਇੰਡੀਆ ਆਉਣ ਦੇ ਲਈ ਤੁਹਾਡਾ welcome. Tour ਤੁਹਾਡੇ ਬਹੁਤ ਸੋਹਣੇ ਸੀ, ਤੁਸੀਂ ਉੱਥੇ ਇੰਜੋਏ ਕਰ ਰਹੇ ਸੀ, ਮੈਂ ਇੱਥੇ ਕਰ ਰਹੀ ਸੀ। ਬਹੁਤ ਸੋਹਣਾ ਤੁਹਾਡਾ ਟ੍ਰਿਪ ਦੇਖ ਕੇ ਵੀ ਲੱਗਿਆ ਔਰ ਮੂਵੀ ਦੇਖ ਕੇ ਤਾਂ ਹੋਰ ਵੀ ਚਾਰ ਚੰਦ ਲੱਗੇ। ਤੁਸੀਂ ਦੇਖਿਓ ਸਾਡੀ ਥੀਏਟਰ ਦੇ ਵਿੱਚ ਕਿੰਨੀ ਹੂਟਿੰਗ ਹੋਈ ਹੈ, ਕਿੰਨਾ ਇੰਜੋਏ ਕੀਤਾ।
ਹਾਂਜੀ,
ਤੁਹਾਡੇ ਕੋਲ ਰੀਲਸ ਪਹੁੰਚਣਗੀਆਂ, you will definitely gonna enjoy. ਜਿੰਨੀ ਸੋਹਣੀ
ਸਾਨੂੰ ਨਾ ਕੋਈ ਦੱਸ ਰਿਹਾ ਸੀਗਾ ਕਿ ਨਾਲ ਵਾਲੇ ਆਡੀ 'ਚ ਪੈ ਰਹੀਆਂ ਕੁੱਕਾਂ ਦਾ।
ਕੁੱਕ ਪਾ ਰਹੀ ਸੀ ਮੈਂ, ਬਹੁਤ ਸੋਹਣੀ ਕੁੱਕਰ, ਸਾਰੇ ਪਿਆਰ ਕਰਦੇ ਨੇ।
Thank you so
ਸੋ ਮਾਹੀ, ਪਹਿਲੀ ਵਾਰ ਵੱਡੇ ਪਰਦੇ ਤੇ ਤੁਹਾਨੂੰ ਇੰਨੀ ਸਕਰੀਨ ਮਿਲੀ ਹੈ, ਸੋ ਕਿਸ ਤਰ੍ਹਾਂ ਦਾ ਅੱਜ ਫੀਲ ਕਰ ਰਹੇ ਹੋ? ਕਿਉਂਕਿ ਬੜੀ ਸਪੈਸ਼ਲ ਫਿਲਮ ਹੈ, ਤੁਹਾਡੀ ਪਹਿਲੀ ਫਿਲਮ ਹੈ, ਰਾਈਟ?
ਇੱਕ ਹਿਸਾਬ ਦਾ ਇਹ ਵੀ ਡੈਬਿਊ ਹੀ ਲਾ ਲਓ, ਹੈ ਨਾ। ਜ ਡੈਬਿਊ ਉਹੀ ਹੁੰਦਾ ਜਿਹਦੇ 'ਚ ਤੁਸੀਂ ਆਪਣਾ ਕੰਮ ਦਿਖਾ ਸਕੋ। ਤਾਂ ਮੈਂ ਇਹਦੇ 'ਚ ਦਿਖਾਇਆ। ਮੈਂ ਬਹੁਤ ਵੇਟ ਕੀਤੀ ਕਿ ਮੈਂ ਇੱਕ ਚੰਗੀ ਫਿਲਮ ਹੀ ਕਰਨੀ ਹੈ। ਤਾਂ ਮੈਂ ਨਾ ਸਵੇਰੇ ਗਿਆਰਾਂ ਕੁ ਵਜੇ ਮੈਂ ਉੱਠ ਗਈ ਸੀ ਕਿਉਂਕਿ ਮੈਂ ਬਹੁਤ ਲੇਟ ਸੁੱਤੀ। ਅਤੇ ਮੈਂ ਗਿਆਰਾਂ ਵਜੇ ਉੱਠ ਕੇ ਪਹਿਲਾਂ ਤਾਂ ਮੈਂ ਘਰੇ ਫੋਨ ਲਾਇਆ, ਫਿਰ ਉਸ ਤੋਂ ਬਾਅਦ ਮੈਂ ਸਾਢੇ ਬਾਰਾਂ ਵਜੇ ਰੋਈ। ਰੋਈ ਇੱਦਾਂ ਵੀ ਯਾਰ ਅੱਜ ਫਿਲਮ ਆਉਣੀ ਹੈ, ਅੱਜ ਮੈਂ ਦੇਖਣੀ ਹੈ, ਵੀ ਮੈਂ ਕਿੰਨੀ।
ਅੱਛਾ, ਫਸਟ ਟਾਈਮ ਦੇਖੀ ਤੁਸੀਂ ਅੱਜ?
ਹਾਂਜੀ, ਪੈ ਮਤਲਬ ਫਸਟ ਟਾਈਮ ਹੀ ਦੇਖੀ, ਡਬਿੰਗ 'ਤੇ ਨਹੀਂ ਪਤਾ ਲੱਗਦਾ ਇੰਨਾ, ਪਰ ਮੈਂ ਬਹੁਤ ਜ਼ਿਆਦਾ ਰੋਈ।
ਓਕੇ।
ਮੈਂ ਅੱਧਾ ਘੰਟਾ ਰੋਂਦੀ ਰਹੀ ਯਾਰ। ਮੈਂ ਕਿਹਾ ਮਾਹੀ ਤੂੰ ਤਾਂ ਕਦੇ ਸੋਚਦੀ ਸੀ ਵੀ ਮੈਂ ਥੀਏਟਰ 'ਤੇ ਆਊਂਗੀ, ਅਤੇ ਮੰਮੀ ਵੀ ਯਕੀਨ ਨਹੀਂ ਸੀ ਕਰਦੇ ਵੀ ਇਹ ਕਿੱਦਾਂ ਹੋਏਗਾ। ਅਤੇ ਅੱਜ ਮੈਂ ਫਾਈਨਲੀ ਦੇਖ ਰਹੀ ਹਾਂ। ਅਤੇ ਮਤਲਬ ਰੋ ਰੂ ਕੇ ਫਿਰ ਆਪਣੇ ਆਪ ਨੂੰ ਸੈੱਟ ਕੀਤਾ। ਜਦ ਤੱਕ ਫਿਲਮ ਨਹੀਂ ਲੱਗੀ, ਮੇਰੇ ਹੱਥਾਂ 'ਚੋਂ ਪਸੀਨੇ ਹੀ ਆ ਰਹੇ ਸੀ। ਉੱਦਾਂ ਕਦੇ ਮੈਨੂੰ ਪਸੀਨਾ ਨਹੀਂ ਆਇਆ, ਅੱਜ ਮੈਨੂੰ ਪਸੀਨੇ ਆ ਰਹੇ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼।
ਸੋ ਪ੍ਰਾਂਜਲ, ਤੁਹਾਡਾ ਵੀ ਡੈਬਿਊ ਹੈ ਫਿਲਮਾਂ ਦੇ ਵਿੱਚ, ਤੁਸੀਂ ਵੀ ਬਹੁਤ ਸੋਹਣਾ ਕੰਮ ਕੀਤਾ ਹੈ, ਤੁਹਾਨੂੰ ਵੀ ਬਹੁਤ ਪਿਆਰ ਕਰਦੇ ਨੇ ਸਾਰੇ। ਤੁਸੀਂ ਤੁਹਾਡੀ ਕਿੱਦਾਂ ਦੀ ਗਟ ਫੀਲਿੰਗ ਅੱਜ?
ਬਹੁਤ ਜ਼ਿਆਦਾ ਅੱਛਾ ਲੱਗ ਰਿਹਾ ਅੱਜ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਅੱਛਾ, ਗੁਰਨਾਮ ਦੇ ਨਾਲ ਮੂਵੀ ਕੀਤੀ ਹੈ ਯਾਰ, ਉਹਦਾ ਦੱਸ ਦਿਓ ਕਿੰਨੀ ਸਪੈਸ਼ਲ ਸੀ।
ਉਹੀ ਤਾਂ ਮੈਂ ਪਹਿਲਾਂ ਵੀ ਦੱਸਿਆ ਵੀ ਗੁਰਨਾਮ ਸਰ ਨਾਲ ਮੂਵੀ ਹੋਈ ਹੈ ਯਾਰ, ਮਜ਼ਾਕ ਥੋੜੀ ਹੈ। ਦੁਨੀਆ ਐਨ ਦੂਰੋਂ ਦੇਖਦੀ ਹੁੰਦੀ ਹੈ ਰੀਲਾਂ ਰੂਲਾਂ ਕਿ ਕਾਸ਼ ਇੱਕ ਵਾਰੀ ਸ਼ੋਅ ਤੇ ਇਕੱਠੇ ਮੂਵੀ ਕੀਤੀ ਹੈ, ਤੇ ਬਹੁਤ ਜ਼ਿਆਦਾ खुश हूँ, बहुत खुश नसीब भी हूँ कि इतनी अच्छी टीम मिली, डायरेक्टर, प्रोड्यूसर सारे बहुत ज़्यादा अच्छे हैं। एंड मेरे को सबसे ज़्यादा खुशी जब हुई जब मेरा भाई मेरे पास आएगा, तब मज़ा आ गया।
मतलब मेरा ब्रदर कह देना एक बार कि बस, तो मैं क्या बस अब सबको पसंद आ जाएगी। तो बहुत अच्छा लगा। हूटिंग जो हो रही थी, क्लैपिंग जो हो रही थी, कि मेरा ब्रदर सेकंड ऑडी में था, उसमें नहीं था, तो वो आएगा था, मैं सोच रहा हूँ मैं वहीं क्यों नहीं देख रहा, कितना इतनी हूटिंग हो रही थी वहाँ पे। सो बहुत अच्छा लगा, thank you.
ਸੋ ਗੁਰਨਾਮ, ਅ, ਵੈਸੇ ਵੀ ਤੁਸੀਂ ਬਹੁਤ ਇਮੋਸ਼ਨਲ ਔਰ ਜਿਹੜਾ ਮੂਵੀ ਦੇ ਵਿੱਚ ਅਸੀਂ ਤੁਹਾਡੇ ਇਮੋਸ਼ਨਸ ਦੇਖਿਆ ਹੈ ਨਾ, ਤੁਸੀਂ ਜੋ ਫੀਲ ਕੀਤਾ ਰੋਜ਼ੀ ਦੇ ਲਈ, ਰੋਜ਼ ਨੂੰ ਵੀ, ਰੋਜ਼ ਦਾ ਵੀ ਦਿਲ ਨਹੀਂ ਤੋੜਨਾ, ਲੇਕਿਨ ਰੋਜ਼ੀ ਦੇ ਲਈ ਵੀ ਬਹੁਤ ਤੁਸੀਂ ਜਿਹੜਾ ਮਹਿਸੂਸ ਕੀਤਾ, ਤੁਸੀਂ ਰੀਅਲ 'ਚ ਵੀ ਇਦਾਂ ਦੇ ਹੋ। ਜ਼ਰੂਰ ਥੋੜਾ ਦੱਸੋ ਇਸ ਬਾਰੇ, ਕਿਉਂਕਿ ਜਦੋਂ ਤੁਸੀਂ ਸ਼ੂਟ ਕਰ ਰਹੇ ਸੀਗੇ, I don't think so ਕਿ ਜ਼ਿਆਦਾ ਕੁਝ ਪ੍ਰਪੇਅਰ ਕਰਨਾ ਪਿਆ ਤੁਹਾਨੂੰ।
ਹਾਂਜੀ, ਨਹੀਂ, ਪ੍ਰਿਪਰੇਸ਼ਨ ਕਰਨੀ ਪਈ, ਪਰ ਕਹਾਣੀ ਦੇ ਨਾਲ, ਕਿਉਂਕਿ ਮੈਂ ਡੇ ਵਨ ਤੋਂ ਇਸ ਫਿਲਮ ਦੀ ਸਕ੍ਰਿਪਟ, ਮੈਂ ਸਭ ਤੋਂ ਪਹਿਲਾਂ ਸਕ੍ਰਿਪਟ ਸੁਣੀ ਸੀ ਇਸ ਫਿਲਮ the, I am the person, ਤੇ ਉਸ ਦਿਨ ਤੋਂ ਲੈ ਕੇ ਹੁਣ ਤੱਕ। ਸੋ ਮੈਂ ਮਿਊਜ਼ਿਕ ਬਣਿਆ ਉਦੋਂ ਵੀ ਸੀਗਾ ਨਾਲ, ਜਦੋਂ ਸਕ੍ਰਿਪਟ 'ਤੇ ਕੰਮ ਹੋ ਰਿਹਾ ਸੀ ਉਦੋਂ ਵੀ। ਸੋ ਹਾਂ, ਸ਼ਾਇਦ ਉਹ ਇਮੋਸ਼ਨ ਆਪਣੇ ਆਪ ਹੀ ਆ ਜਾਂਦਾ। ਮੈਂ ਕੈਨੇਡਾ ਦੇਖੀ ਸੀ ਫਿਲਮ, ਮੈਂ ਇਹਨੂੰ ਮਾਹੀ ਨੂੰ ਵੀ ਮੈਸੇਜ ਕੀਤਾ ਸੀ ਕਿ ਯਾਰ ਹਾਂ, ਕੈਰੈਕਟਰਸ ਇਸ ਤਰ੍ਹਾਂ ਦੇ ਆ ਫਿਲਮ ਦੇ ਕਿ ਤੁਹਾਨੂੰ ਸੱਚੀ ਪਿਆਰ ਹੋ ਜਾਂਦਾ ਉਹਨਾਂ ਨਾਲ। ਸੋ I hope ਕਿ ਜੋ ਮੈਨੂੰ ਲੱਗ ਰਿਹਾ ਆਡੀਅੰਸ ਨੂੰ ਵੀ ਉਹੀ ਲੱਗੇ।
ਯਾਰ, ਬਹੁਤ ਸੋਹਣੀ ਮੂਵੀ ਸੀ, ਕੋਈ ਦੋ ਰਾਏ ਨਹੀਂ। ਅੱਛਾ, ਡੈਸਟੀਨੀ 'ਚ ਬਿਲੀਵ ਕਰਦੇ ਹੋ?
ਹੰਡਰਡ ਪਰਸੈਂਟ।
ਕਿਉਂਕਿ ਮੂਵੀ ਡਿਲੇ ਹੋਈ ਹੈ, ਪਰ you don't ਨੋ ਕਿ ਇਹ ਮੂਵੀ ਕਿੰਨੀ ਹਿੱਟ ਹੋ ਸਕਦੀ ਹੈ, ਜਿੰਨੀ ਸੋਹਣੀ ਫਿਲਮ ਤੁਸੀਂ ਬਣਾਈ ਹੈ।
ਅਸੀਂ ਨਾ ਜਦੋਂ ਚੌ ਪਹਿਲਾਂ ਪਹਿਲਾਂ ਨਾ ਚੌਵੀ ਮਈ ਨੂੰ ਫਿਲਮ ਅਨਾਉਂਸ ਹੋਈ, ਫਿਰ ਇਲੈਕਸ਼ਨ ਅਨਾਉਂਸ ਹੋ ਗਿਆ, ਤਾਂ ਮੈਂ ਮਨੀਸ਼ ਭਾਜੀ ਨੂੰ ਕਿਹਾ, ਮੈਂ ਕਿਹਾ ਭਾਜੀ ਕਿ ਯਾਰ ਇਲੈਕਸ਼ਨ ਅਨਾਉਂਸ ਹੋ ਗਿਆ, ਤਾਂ ਭਾਜੀ ਨੇ ਹੋਰ ਨਹੀਂ ਕੁਛ ਕਿਹਾ, ਕਹਿੰਦੇ ਇਹ ਫਿਲਮ ਉਸ ਡੇਟ ਤੇ ਜਾਣੀ ਹੈ ਜਿੱਥੇ ਇਹਦੀ ਕਿਸਮਤ ਹੈ, ਜਿੱਥੇ ਇਹਨੇ ਸੁਪਰ ਹਿੱਟ ਹੋਣਾ। ਉਸ ਤੋਂ ਬਾਅਦ ਪਤਾ ਨਹੀਂ ਸਡਨਲੀ ਫਿਰ ਰੱਬ ਨੇ ਜਿਵੇਂ ਆਪਦੇ ਮੈਜਿਕ ਚਲਾਏ ਤੇ ਡੇਟ ਸ਼ਿਫਟ ਹੋਈ। ਸੋ I hope ਕਿ ਜੋ ਭਾਜੀ ਕਹਿ ਰਹੇ ਸੀ ਉਹੀ ਹੋਵੇ ਤੇ ਸੁਪਰ ਹਿੱਟ ਹੋਵੇ।
ਬਿਲਕੁਲ ਹੋਊਗੀ, ਡੈਫੀਨੇਟਲੀ। ਸੋ ਇੱਕ ਬਹੂ ਅ, ਕਿੰਨੀ ਰਿਸਪੌਂਸਿਬਲ ਹੁੰਦੀ ਹੈ, ਇੱਕ ਨੂੰਹ ਕਿੰਨੀ ਕੁ ਰਿਸਪੌਂਸਿਬਲ ਹੁੰਦੀ ਹੈ, ਇਹ ਤਾਂ ਤੁਸੀਂ ਵੀ ਫੀਲ ਕਰ ਲਿਆ ਹੋਣਾ।
ਹਾਂ, ਕਿੰਨੀ ਕੁ ਰਿਸਪੋਂਸੀਬਲ ਹੈ ਉਹ, ਜਦੋਂ ਘਰ ਵਾਲਾ ਭਾਅ ਨੀ ਨਾ ਦਿੰਦਾ, ਉਦੋਂ ਕੰਮ ਕਰਨ ਲੱਗ ਜਾਂਦੀ ਹੈ।
ਹਾਂ, ਰਾਈਟ ਰਾਈਟ ਸੋ ਵੈਲਿਊ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦੀ, ਰਾਈਟ?
ਹਾਂ, ਬਿਲਕੁਲ।
ਸੋ ਮਹਿੰਗਾ ਨਹੀਂ ਪੈ ਰਿਹਾ ਸੀ ਇਹਨਾਂ ਦਾ ਚਿਕਨ ਔਰ?
ਓਹ
ਮਹਿੰਗਾ ਹੀ ਪੈ ਰਿਹਾ ਸੀ।
ਕੀ ਬਾਤ ਹੈ। So all the very best, film ਬਹੁਤ ਸੋਹਣੀ ਹੈ, ਉਮੀਦ ਕਰਦੇ ਹਾਂ ਕਿ ਸੁਪਰ ਡੁਪਰ ਹਿੱਟ ਰਹੇ। All the very best.
Thank you.
thank you.